ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੱਡਾ ਘਰ, ਤਹਿਸੀਲ ਇਸ ਨੂੰ ਪੈਂਦੀ ਆ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਜੀ ਮੋਗਾ ਜੀ। ਜਿਹਦੇ ਪਰ ਨੱਥੂ ਵਾਲੇ ਤੋਂ ਆਪਾਂ ਕੋਰੇ ਵਾਲਾ ਮੋਗਾ ਟਰੋਲੀ ਭਾਈ ਨੂੰ ਜਾਂਦੇ ਆ ਜੀ, ਉਹ ਸੜਕ ਤੇ ਬਾਈ ਦਾ ਪਿੰਡ ਰਹਿ ਜਾਂਦਾ ਵੱਡਾ ਘਰ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਈ ਦੀ ਘਰ ਦੀ ਵਹਿੜ ਆ ਗਈ, ਜਰਸੀ ਬਰੀਡ ਚ ਆ ਗਈ। ਬਾਕੀ ਜਾਣਕਾਰੀ ਬਾਈ ਤੋਂ ਲੈਣੀ। ਜਰਸੀ ਦੇ ਸਾਹੀਵਾਲ ਦਾ ਕ੍ਰਾਸ ਆ ਇਹ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ।
ਨਾਮ ਬਸੰਤ ਸਿੰਘ।
ਠੀਕ ਆ ਬਾਈ।
ਪਿੰਡ ਵੱਡਾ ਘਰ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਘਰ ਦੀ ਆਪਣੀ ਇਹ?
ਹਾਂ, ਘਰ ਦੀ ਆ।
ਕਿਹੜਾ ਸੂਆ ਸੂੰਦੀ ਆ ਬਾਈ ਇਹ?
ਦੂਜਾ ਸੂੰਦੀ ਹੈ।
ਠੀਕ ਆ, ਦੁੱਧ ਕਿਹੜਾ ਤਾਂ ਪਹਿਲਾਂ ਨੇੜੇ?
ਪਹਿਲਾਂ ਨੇ 14 ਲੀਟਰ ਦਿੱਤਾ ਬਾਈ।
ਠੀਕ ਆ ਜੀ, ਤੇ ਜੂ ਸੂਆ 17 ਐਤਕੀ?
ਹਾਂ, ਆਰਾਮ ਨਾਲ।
ਠੰਡੀ ਸੀਲ ਚਵਾਈ ਚੂਈ ਚ?
ਪੂਰੀ ਵਧੀਆ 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 ਜਮਾਂ।
ਠੀਕ ਆ ਜੀ, ਕੰਨ ਤੋਰ ਲਈ ਮਾੜੀ ਜੀ ਖੋਲ ਕੇ। ਦੋਸਤੋ, ਕੱਦ ਜ਼ਰੂਰ ਦਰਮਿਆਨਾ ਵਾ, ਪਰ ਬਾਈ ਦਾ 14 ਕਿਲੋ ਸੋਹਣੀ ਪਲੀ ਬਹੁਤ ਆ, ਵਜਨ ਬਹੁਤ ਹੈਗਾ। ਜਰਸੀ ਦਾ ਸਾਹੀਵਾਲ ਦਾ ਕ੍ਰਾਸ ਹੈਗਾ, ਤੁਸੀਂ ਵੇਖ ਸਕਦੇ ਹੋ। ਨਿੱਗਰ ਨੁੱਗਰ ਫੁੱਲ ਆ ਗਈ। ਇੱਧਰ ਤੋਰ ਲਾ ਮਾੜੀ ਜੀ। ਥਣਾਂ ਸਾਈਜ਼ ਬਹੁਤ ਚੰਗਾ, ਹੱਥ ਦੀ ਚਵਾਈ ਵਾਲਾ ਮੋਟਾ ਥਣ ਹੈਗਾ। ਥੋੜਾ ਭੱਜੂਗੀ ਇਹ। ਸੋਹਣੀ ਵਹਿੜ ਆ, ਵਜਨ ਵਜਨ ਬਹੁਤ ਆ, ਤੁਸੀਂ ਵੇਖ ਸਕਦੇ ਹੋ ਜੀ। ਨਿੱਗਰ ਨੁੱਗਰ ਬਹੁਤ ਚੰਗੀ ਆ, ਥਣਾਂ ਦਾ ਸਾਈਜ਼ ਬਹੁਤ ਚੰਗਾ ਵਾ। ਦੁੱਧ ਚਿੱਟਾ ਮੱਝਾਂ ਵਰਗਾ, ਤੁਸੀਂ ਇੱਕ ਹਿਸਾਬ ਦੀ ਸਮਝ ਲਓ ਮੱਝ ਹੀ ਲੈ ਲੈਣੀ ਆ ਇਹ। ਵਜਨ ਵਜਨ ਵਜੂਦ ਵੱਲੋਂ ਬਹੁਤ ਚੰਗੀ ਆ ਗਈ। ਹੱਥ ਦੀ ਚਵਾਈ ਵਾਲੇ ਸੋਹਣੇ ਥਣ ਆ ਮੋਟੇ ਮੋਟੇ। ਥੋੜ੍ਹਾ ਉੱਪਰਾ ਦੋਸਤੋ ਕਰਦੀ ਆ ਮੇਰਾ, ਕਿਉਂਕਿ ਤੁਹਾਨੂੰ ਪਤਾ ਵੀ ਇਹ ਬਰੀਡ ਆ ਗਈ, ਇਹ ਥੋੜ੍ਹੇ ਓਪਰਾ ਕਰ ਕੋਈ ਹੁੰਦੀ ਹੈਗੀ। ਬਾਕੀ ਬਾਈ ਦੇ ਘਰੇ ਕੋਈ ਆਉਂਦਾ ਜਾਂਦਾ ਨਹੀਂਗਾ, ਐਸੇ ਥੋੜ੍ਹਾ ਓਪਰਾ ਕਰਦੀ ਆ। ਵਜਨ ਵਜੂਦ ਵੱਲੋਂ ਚੰਗੀ ਆ ਗਈ, ਦੁੱਧ ਚਿੱਟਾ ਮੱਝਾਂ ਦਾ, ਫੈਟ ਫੂਟ ਤੁਹਾਨੂੰ ਪਤਾ ਜੀ ਚੰਗੀ ਆਉਂਦੀ ਹੁੰਦੀ ਆ। ਮੁੱਲ ਬਾਈ ਫਿਰ ਇਹਦਾ?
ਮੁੱਲ ਫੋਨ ਤੇ ਕਰ ਦਾਂਗੇ।
ਠੀਕ ਆ ਜੀ, ਹੋਊ ਜਾਇਜ਼?
ਜਮਾਂ ਜਾਇਜ਼ ਹੀ ਹੋਊ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਹੋਊ ਜਾਇਜ਼। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਸਾਹੀਵਾਲ ਜਰਸੀ ਦਾ ਕ੍ਰਾਸ ਜਿਹਾ ਪੈਂਦਾ ਇਹ, ਪਰ ਦੁੱਧ ਹੋਊਗਾ ਸੰਘਣਾ ਪੂਰਾ। ਹੱਥ ਦੀ ਚਵਾਈ ਵਾਲੇ ਸੋਹਣੇ ਥਣ ਆ ਮੋਟੇ ਮੋਟੇ ਆ।
ਪੂਰਾ ਸੰਘਣਾ ਚਿੱਟਾ ਦੁੱਧ ਹੈ।
ਤੁਹਾਨੂੰ ਥਣ ਨੇੜੇ ਦਿਖਾਦੇ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।